ਅੱਜ ਕੁਛ ਖਾਦਾ ਨਹੀਂ ਓਏ? ਮਾੜਾ ਮੋਟਾ ਜ਼ੋਰ ਲਾ ਲਾ ਗਿਆ, ਸਾਲਾ ਮਰਿਆ ਪਿਆ ਗਾ ਜਮੀ।
ਉਹ ਕਾਹਨੂੰ ਬਾਈ, ਮੇਰੇ ਤਾਂ ਅੱਜ ਅੰਦਰ ਨੂੰ ਹੀ ਲੰਘਿਆ ਕੁਛ।
ਕਿਉਂ?
ਉਹ ਤੈਨੂੰ ਕੀ ਦੱਸਾਂ।
ਆਇਆ ਤਾਂ ਭੱਜੀਆਂ ਜਾਂਦੀਆਂ ਨੇ, ਭੁੱਖ ਲੱਗ ਰਹੀ ਇਹਨਾਂ ਨੇ।
ਕੀ ਗੱਲ ਚਾਚੀ, ਕਿੱਧਰ ਜਾ ਆਈ? ਜੇ ਮੇਰੀ ਕਿਸੇ ਵੀ ਗੱਲ 'ਚ ਬੋਲੀ ਆ ਨਾ ਤੂੰ, ਤਾਂ ਦੇਖ ਲਈ, ਜਨਾਨੀ ਹੈ ਨਾ, ਜਨਾਨੀ ਦੀ ਤਰ੍ਹਾਂ ਰਹਿ। ਸਾਲ ਲੱਗੀ ਨਾ ਸਮਝ, ਨਾਲੇ ਪਤਾ ਵੀ ਫਿਰ ਕਿਹੜੇ ਲੋਟ ਕਟਾਪਾ ਹੁੰਦਾ ਹੁੰਦਾ ਤੇਰਾ। ਜਾਂ ਕੰਮ ਕਰ ਉਹਦਾ। ਆ ਭੈਣ ਚੋਦੀ ਦਿੱਤਾ ਪਾਣੀ ਬਣਾਈ ਪਈ ਆ, ਇਹ ਚ ਨੂਣ ਮਿਰਚ ਦਾ ਫੂਕ ਲਿਆ ਕਰ। ਤਾਂ ਹਜੇ ਤੱਕ ਤੈਨੂੰ ਦਾਲ ਸਾਗ ਪਾਣੀ ਨਹੀਂ ਬਣਾਉਣਾ ਆਇਆ। ਨਾਲੇ ਜਦੋਂ ਕੋਈ ਆ ਜੇ ਨਾ, ਮਾੜਾ ਮੋਟਾ ਚੱਜ ਨਾ ਰਿਹਾ ਕਰ।
ਉਹ ਜਾਂਦੀ ਆ ਰਨ ਓਏ, ਚੱਕ ਲਾ ਫਿਰ ਅੱਜ।
ਓਏ ਬਾਈ, ਅੱਧ ਨੀ ਉਹ ਸੁੱਕੀ ਲੰਘ ਸਕਦੀ ਇਹ।
ਬਚਾਓ, ਬਚਾਓ, ਬਚਾਓ! ਕੋਈ ਹੈਗਾ? ਬਚਾਓ, ਬਚਾਓ, ਬਚਾਓ!
ਆ ਹੁਣ ਸਾਲੇ ਨੇ ਕਿਹੜਾ ਸ਼ਿਕਾਰ ਕੱਢ ਲਿਆ।
ਬਾਈ ਦੇਖਦਾ ਕੀ ਆ? ਫੜਦਾ ਬਾਈ, ਦੇਖਦਾ ਕੀ ਆ? ਆ ਜਾ।
ਨੀ ਅਸੀਂ ਕਿਹੜਾ ਨਿੱਤ ਲੰਘਣਾ, ਸਾਡਾ ਵੱਜਦਾ ਸਬੱਬ ਨਾਲ ਗੇੜਾ। ਨੀ ਅਸੀਂ ਕਿਹੜਾ ਨਿੱਤ ਲੰਘਣਾ। ਉਹ ਆ ਗਿਆ ਭੌਰੇ ਦਾ ਘਰ। ਲੈ ਦੇਖਦੇ ਆਂ ਘਰੇ ਹੈਗਾ ਕਿ ਨਹੀਂ।
ਲੈ ਦੇਖਦੇ ਆਂ ਘਰੇ। ਓ ਪੌਰੇ, ਓ ਪੌਰੇ!
ਉਹ ਕਿਹੜਾ ਹੈ? ਉਹ ਆਇਆ ਨੰਗਾ ਨੰਗਾ ਕਹਾਂ ਆਇਆ?
ਉਹ ਲੈ ਘਰੀ ਆ, ਘਰੀ ਆ ਸੋਕਰਾ। ਉਹ ਨਾਲੇ ਦੇਬਿਆ ਆ ਤੀਵੀਆਂ ਬਿਨਾਂ ਕਾਹਦੇ ਘਰ ਹੁੰਦੇ ਨੇ ਯਾਰ, ਦੇਖ ਲੈ ਹੈ ਲੈ ਕੱਲਾ ਵਿਚਾਰਾ ਟੱਕਰਾਂ ਮਾਰੀ ਜਾਂਦਾ ਗਾ। ਉਹ ਬਹਿ ਜਾਓ, ਬਹਿ ਜਾਓ। ਲੈ ਆ ਜਾ, ਆ ਜਾ। ਓਏ ਹੋਰ ਪੌਰਿਆ, ਕੀ ਹਾਲ ਆ?
ਉਹ ਵਧੀਆ ਵਧੀਆ, ਠੀਕ ਆ, ਤੂੰ ਦੱਸ।
ਓਏ ਖੜ ਜਾ, ਖੜ ਜਾ। ਓਏ ਕੀ ਕਰੀ ਜਾਂਦਾ ਤੂੰ?
ਉਹ ਚਾਹ ਬਣਾਉਂਦਾ ਦੀ ਤੇ ਪਿਆ, ਮਹਾ ਚਾਹ ਪੀ ਲਈਏ ਘੁੱਟਾ, ਸਹੀ ਟੁੱਟਿਆ ਪਿਆ।
ਓਏ ਬਣਾ ਲੈ, ਬਣਾ ਲੈ ਚਾਹ ਤਾਂ, ਚੱਲ ਆਪਾਂ ਫੇਰ ਪੀਵਾਂਗੇ।
ਹਾਂ।
ਮੈਨੂੰ ਕੋਈ ਕੰਮ ਆ ਥੋੜਾ ਜਿਹਾ।
ਕੀ ਕੰਮ ਹੋ ਗਿਆ? ਉੱਥੇ ਖੜਾ ਬਾਜਾਂ ਮਾਰੀ ਨੇ, ਤੂੰ ਸਿੱਧਾ ਅੰਦਰ ਆਇਆ।
ਓਏ ਉਹ ਤਾਂ ਗੱਲ ਤੇਰੀ ਠੀਕ ਹੈਗੀ, ਪਰ ਜੇ ਕੋਈ ਨਾ ਘਰੇ ਹੋਵੇ ਹਾਕ ਤਾਂ ਮਾਰਨੀ ਪੈਂਦੀ ਹੈਗੀ।
ਓਏ ਉਰੇ ਕਿਹੜਾ ਮੈਂ ਅੰਦਰੋਂ ਬੈਠੀ ਆ ਹਾਕ ਮਾਰ ਨੂੰ, ਤੂੰ ਸਿੱਧਾ ਅੰਦਰ ਅੰਦਰ ਟੱਪਿਆ ਆਉਂਦਾ।
ਓਏ ਮੇਰੀ ਗੱਲ ਸੁਣ ਭੌਰਿਆ, ਜਿੱਥੇ ਆ ਘਰ ਪੈ ਗਿਆ ਉੱਥੇ ਤੇਰੇ ਮਹਿੰਦਰੋ ਵੀ ਆ ਜਾਊਗੀ।
ਉਹ ਇਹਦਾ ਸਰਕਾਰ ਨੇ ਕਰਤਾ, ਪਹਿਲਾਂ ਕੜੀਆਂ ਵਾਲੀ ਛੱਤ ਦੀ, ਹੁਣ ਆਹ ਹੋ ਗਿਆ, ਬਸ ਵਧੀਆ ਪੈ ਗਿਆ।
ਚੱਲ ਵਧੀਆ ਹੋ ਗਿਆ। ਤੂੰ ਐਂ ਕਰ, ਪਾ ਚੋਈਏ ਕਰਾਂ ਭੇਡ ਆ ਜਾ।
ਉਹ ਪੇੜ ਕਾਹਦੇ ਵਾਸਤੇ ਚੋਣੀਆਂ, ਚਾਹ ਤਾਂ ਯਾਰ ਬਣੀ ਪਈ ਆ ਯਾਰ।
ਉਹ ਰਹੇਗਾ ਤੂੰ ਬੋਲੇ ਦਾ ਬੋਲੇ ਹੀ। ਓਏ ਮੈਨੂੰ ਤਾਂ ਬਚਨੀ ਤਾਈ ਨੇ ਕੱਲ ਕਿਹਾ ਸੀਗਾ ਆ, ਮੈਨੂੰ ਅੱਜ ਯਾਦ ਆ ਗਿਆ, ਮੈਂ ਦੁੱਧ ਲੈਣ ਆ ਗਿਆ।
ਉਹ ਬੜਾ ਛੇਤੀ ਯਾਦ ਹੈ, ਤੂੰ ਤਾਂ ਕੱਲ ਮੰਗੇ ਦੀ ਲੈਣ, ਤੂੰ ਅੱਜ ਆਇਆ।
ਉਹ ਲੈ ਸੱਚ, ਓਏ ਭੌਰਿਆ ਮੈਂ ਤਾਂ ਭੁੱਲ ਹੀ ਗਿਆ, ਤੇਰੇ ਕੋਲ ਇੱਕ ਕੰਮ ਸੀਗਾ।
ਉਹ ਕੀ ਹੋ ਗਿਆ?
ਉਹ ਚੱਲ ਬਸ ਚੱਲੀਏ, ਛੇਤੀ ਕਰ।
ਉਹ ਯਾਰ ਬੱਕਰੀ ਵੀ ਚੋਲਾ, ਹੁਣ ਤੂੰ ਦੁੱਧ ਨਾਲ ਲੈ ਜਾਈ ਯਾਰ।
ਓਏ ਬੱਕਰੀ ਤੂੰ ਛੱਡ ਖੜਾ, ਮੈਂ ਤਾਂ ਓਏ ਹਾਂਸੇ ਕਿ ਮੱਝ ਸੂਈ ਜਾਂਦੀ ਆ, ਆਪਾਂ ਉੱਥੇ ਜਾਣਾ ਕਿ ਮੈਂ ਤਾਂ ਭੁੱਲ ਹੀ ਗਿਆ ਸੀਗਾ।
ਅੱਛਾ।
ਆ ਜਾ ਕਰਾਂ।
ਓਹੋ ਯਾਰ, ਆਪਦੇ ਰਨ ਨੇ ਕਰਨੀ, ਲੋਕਾਂ ਦੀਆਂ ਮੱਝਾਂ ਵੀ ਮੈਂ ਸਮਾਈ ਜਾਵਾਂ, ਜਮੀ ਸਰਿਆ ਪਿਆ ਲੋਕਾਂ ਦਾ ਯਾਰ। ਦੇਖੀ ਓਏ ਆ, ਕੋਈ ਨਾ, ਰੱਬ ਦਾ ਆਪਣੀ ਵੀ ਸੁਣੇ ਲਊਗਾ ਫਿਰ।
ਓਏ ਆ ਓਏ ਆ ਜਾ, ਆ ਜਾ। ਆ ਲਾ ਦੇ ਫੌੜੀਆਂ ਜਾਂ ਕਿਤੇ ਬਾਹਰ ਨਿਕਲ ਜਾਣ ਆਪਣੀਆਂ।
ਉਹ ਖੜ ਜਾ। ਉਹ ਲਾਉਣਾ ਮੈਂ ਲਾ ਕੇ ਜਾਊਂਗਾ ਤਾਂ।
ਉਹ ਲੈ ਆ ਜਾ ਭੋਰੇ, ਆ ਜਾ ਕਰਾਂ।
ਉਹ ਸਾਈਕਲ ਤੇ ਲੈ ਕੇ ਜਾਵੇਂਗਾ ਯਾਰ?
ਓਏ ਮੇਰੀ ਗੱਲ ਸੁਣ, ਇਹ ਤਾਂ ਤੈਨੂੰ ਮਜਬੂਰੀ ਚ ਲੈਣਾ ਪੈਂਦਾ ਮੈਨੂੰ। ਜਿੱਦੇ ਮੇਰਾ ਹੋ ਗਿਆ ਵਿਆਹ, ਉਹਦੇ ਤਾਂ ਫਿਰ ਮੇਰੀ ਘਰ ਵਾਲੀ ਬੈਠਿਆ ਕਰੂ ਪਿੱਛੇ।
ਉਹ ਕੋਈ ਨਾ, ਦੇਖਾਂ ਜਦ ਤੇਰਾ ਵਿਆਹ ਹੋਊਗਾ। ਉਹ ਡੇਗਦਾ ਤਾਂ ਨਹੀਂ?
ਤੂੰ ਨਾ ਕਦੇ ਸੋਚੀ ਮੇਰਾ ਚੰਗਾ। ਬਹਿ ਜਾ।
ਉਹ ਖੜ ਜਾ, ਖੜ ਜਾ, ਖੜ ਜਾ, ਚੱਲ।
ਬੰਦਾ ਅੰਦਰ ਆ ਦੇ।
ਉਹਦੇ ਚੁੰਮਰ ਬਾਤੇ ਤੇ ਭੈਣ ਦਿਆ ਮਾਮਿਆ, ਹਜੇ ਭਾਲਦਾ ਰਾਨਾ ਤੁਰਿਆ ਤਾਂ ਤੇ ਤੂੰ ਜਾਂਦਾ ਨਹੀਂ ਸਾਈਕਲ ਲੈ ਕੇ।
ਓ ਤੇਰਾ ਭਾਰ ਏ ਬਹੁਤ ਆ ਯਾਰ।
ਟੱਟੂ ਆ ਮੇਰਾ ਭਾਰ।
ਕੰਜਰ ਦਾ ਰੋਜ਼ ਤਾਂ ਭੇਡਾਂ ਦੁੱਧ ਪੀ ਜਾਂਦਾ ਇੱਥੇ।
ਆਇਆ ਤੁਰ ਕੇ ਬਾਗ ਚੱਲ, ਦੁੱਧ ਪੀਣ ਬਾ ਬੱਕਰੀਆਂ ਦੁੱਧ ਪੀਂਦੇ ਹੁੰਦੇ ਨੇ, ਭੇਡਾਂ ਦੁੱਧ ਕੌਣ ਪੀਂਦਾ?
ਉਹ ਚੱਲ ਓਏ ਹੁਣ ਠੀਕ।
ਮੈਂ ਤਾਂ ਤੁਰ ਕੇ ਵਗ ਜਾਊਂਗਾ, ਆਇਆ।
ਓਏ ਹੁਣ ਦੇਖ ਕੇ ਬੈਠੀ।
ਨਾ ਨਾ, ਮੈਂ ਤੁਰ ਕੇ ਵਗ ਜਾਊਂਗਾ ਮੈਂ ਤਾਂ।
ਓਏ ਆ ਜਾ ਓਏ, ਆ ਮਾਰੀ ਪੈਟੜਾ। ਚੱਲ ਵਧੀਆ ਹੋ ਗਿਆ ਹਨਾ।
ਹੋਰ।
ਹੋਰ।
ਯਾਰ ਮੱਝ ਬਹੁਤ ਤੰਗ ਸੂਈ ਆ ਹਨਾ।
ਓਏ ਸੂਈ ਤਾਂ ਔਖੀ ਆ, ਚੱਲ ਕੋਈ ਨਹੀਂ, ਚੱਲ ਚੰਗਾ ਹੋਇਆ ਕੱਟੀ ਦਿੱਤੀ ਆ।
ਚੱਲ ਵਧੀਆ ਦੁੱਧ ਹੋ ਗਿਆ।
ਓਏ ਹੁਣ ਤੈਨੂੰ ਐਂ ਕਹਿਣਾ ਮੈਂ, ਆਪਾਂ ਬੁਢਲਾਡੇ ਨਾ ਜਾਈਏ?
ਹਾਂ। ਉਹ ਯਾਰ ਬੱਸ ਦਾ ਖਬਰਾਂ ਕਦੋਂ ਆਊਗੀ ਯਾਰ, ਬਾਗ ਚੱਲਦੇ ਆਪਾਂ, ਟਾਈਮ ਆ ਹੁਣ ਤਾਂ।
ਓਏ ਆ ਮੱਖਣ ਤੋਂ ਲੈ ਲੈ ਮੋਟਰਸਾਈਕਲ ਆਪਾਂ।
ਪੁੱਛ ਲੈ ਜੇ ਦੇਊਗਾ ਮੱਖਣ ਮੋਟਰਸਾਈਕਲ।
ਆ ਜਾ, ਪੁੱਛ ਲੈਨੇ ਇਹਨੂੰ। ਕਾਂਗੇ ਤਾਂ ਘੰਟੇ ਚ ਮੁੜ ਕੇ ਆ ਗਏ। ਉਹ ਨਾਲੇ ਪੈਨਸ਼ਨ ਆਈ ਪਈ ਆ ਮੇਰੀ।
ਟਾਈਮ ਤਾਂ ਲੱਗੇ ਜਾਂਦਾ।
ਓਏ ਮੱਖਣ, ਕੀ ਹਾਲ ਆ ਬਾਈ?
ਉਹ ਹਾਂ, ਹੋਰ ਬਾਈ ਕੀ ਹਾਲ ਹੈ ਮੱਖਣ?
ਠੀਕ ਹੈ ਬਾਈ, ਠੀਕ ਹੈ ਬਾਈ, ਬਹੁਤ ਵਧੀਆ ਬਾਈ।
ਓਏ ਮੈਂ ਨਾ ਪੈਨਸ਼ਨ ਲੈ ਕੇ ਆਉਣੀ ਆ ਯਾਰ ਬਲਾਡੇ ਤੋਂ।
ਅੱਛਾ ਜੀ।
ਸਾਡੀ ਬੱਸ ਲੰਘ ਗਈ, ਤੈਨੂੰ ਪਤਾ ਮਿੰਨੀ ਬ- ਅਹ ਘੱਟ ਹੀ ਚੱਲਦੀ ਨੇ ਆਪਣੇ।
ਠੀਕ ਹੈ ਜੀ।
ਸਾਨੂੰ ਮੋਟਰਸਾਈਕਲ ਦੇ ਘੰਟਾ ਕੁ।
ਨਾ ਬਾਈ, ਮੋਟਰਸਾਈਕਲ ਤਾਂ ਚਾਹੇ ਮੋਦੀ ਆ ਜੇ, ਮੈਂ ਉਹਨੂੰ ਨਹੀਂ ਦਿੰਦਾ।
ਵੱਡੇ ਭਾਈ, ਥੋੜੇ ਬਹੁਤੇ ਟਾਈਮ ਚ ਆ ਜਾਂਗੇ ਯਾਰ, ਬਾਈ ਬਣ ਕੇ ਯਾਰ।
ਨਾ। ਨਾ ਨਾ ਬਾਈ, ਗਲਤ ਗੱਲ, ਮੋਟਰਸਾਈਕਲ ਨਹੀਂ।
ਉਹ ਨਾਲੇ ਬਾਈ ਤਾਂ ਮੈਨੂੰ ਮੋਦੀ ਨਾਲ ਕਿੱਥੇ ਜੋੜ ਲਿਆ? ਮੋਦੀ ਕਿੱਥੇ ਆ ਮੈਂ?
ਨਾ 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 ਬਾਈ, ਮੈਂ ਮੈਂ ਨੀ, ਮੋਟਰਸਾਈਕਲ ਨਹੀਂ ਆਪਾਂ ਦਿੰਦੇ ਹੈਗੇ।
ਓਏ ਓਏ ਬਾਈ, ਤੂੰ ਦੇ ਦੇ ਮੋਟਰਸਾਈਕਲ ਘੰਟਾ ਕੁ।
ਨਾ ਬਾਈ, ਮੈਂ
ਓਏ ਤੈਨੂੰ ਲੋੜ ਸਾਡੀ ਵੀ ਪਊ ਘਰੇ।
ਕੋਈ ਗੱਲ ਨਹੀਂ, ਜਦੋਂ ਲੋੜ ਪਊ ਦੇਖੀ ਜਾਊ।
ਬਾਈ ਥੋੜੇ ਬਹੁਤੇ ਟਾਈਮ ਚ ਆਇਆ, ਭਾਈ ਬਣ ਕੇ ਦੇ ਦੇ ਯਾਰ।
ਨਾ ਬਾਈ, ਬਾਈ ਮੈਨੂੰ ਮੇਰਾ ਸਰਦਾ ਹੀ ਨਹੀਂ, ਮੈਂ ਦਿੰਦਾ ਹੀ ਨਹੀਂ ਕਿਸੇ ਨੂੰ।
ਚੱਲ ਮਰਜ਼ੀ ਆ ਬਾਈ ਤੇਰੀ ਯਾਰ।
ਉਹ ਚੱਲ ਚੱਲ ਆ ਜਾ ਯਾਰ,
ਕੋਈ ਗੱਲ ਨੀ।
ਆ ਜਾ।
ਫੇਰ ਚੱਲ ਗਾਹਾਂ ਦੇਖਦੇ ਉਹਦਾ ਕਰਦੇ ਹੱਲ ਉਹਦਾ, ਭਿੰਦੇ ਦਾ ਲੈ ਜਾਣਾ ਫੜ ਕੇ ਯਾਰ, ਉਹ ਮੈਨੂੰ ਨੀ ਜਵਾਬ ਦਿੰਦਾ ਹੈਗਾ।
ਉਹ ਤੈਨੂੰ ਐਂ ਕਹਿਣਾ ਭੋਰਿਆ ਮੈਂ ਤਾਂ, ਜਿਹਦੇ ਤੇ ਸੈੱਲ ਘਟੇ ਨਾ, ਦੁੱਧ ਤੈਂ ਵੀ ਨੀ ਦੇਣਾ ਇਹਨੂੰ।
ਹਾਂ। ਨਾ ਮੈਨੂੰ ਦੁੱਧ ਦਿੰਦੀ ਨੀ ਯਾਰ, ਹੋਰ ਦੱਸ।
ਆ ਜਾ, ਕੋਈ ਨੀ, ਲੋੜ ਤਾਂ ਪਊਗੀ ਮੱਖਣਾ ਤੈਨੂੰ।
ਭਿੰਦੇ ਦਾ ਲੈ ਕੇ ਚੱਲਦਾ, ਮੈਨੂੰ ਜਮੀਨ ਜਵਾਬ ਦਿੰਦਾ ਉਹ। ਕੋਈ ਗੱਲ ਨੀ ਮੱਖਣ ਬਾਈ।
ਉਹ ਤੁਰੇ ਫਿਰਦੇ ਨੇ ਵਿਹਲੇ ਯਾਰ, ਇਹਨਾਂ ਨੇ ਭੁੱਕੀ ਲਿਆਉਣੀ ਹੋਣੀ। ਭੁੱਕੀ ਲਿਆ ਕੇ ਇਹ ਖਾ ਪੀ ਕੇ, ਬਸ ਚਾਹ ਪੀ ਕੇ ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ। ਬਸ ਵਿਹਲੇ ਨੇ, ਨਾ ਇਹ ਡੱਕਾ ਤੋੜਨ ਨਾ ਤੋੜਨ ਦੇਣ।
ਜਦੋਂ ਮੇਰੇ ਸਾਲੇ ਨੂੰ ਹੋਇਆ ਨਾ ਚਿਕਨਗੁਨੀਆ ਸਿਆਲ ਚ, ਦੁੱਧ ਮੈਂ ਵੀ ਨੀ ਦਿੰਦਾ ਇਹਨੂੰ।
ਓਏ ਆਹੋ, ਸਾਲਾ ਦੋ ਤਿੰਨ ਮਹੀਨਿਆਂ ਬਾਅਦ ਤਾਂ ਮੰਜੇ ਤੇ ਪਿਆ ਰਹਿੰਦਾ। ਆ ਚਲੀਏ।
ਆਇਆ ਫਿਰ।
ਆ ਭੈਣ ਚੋਦੀ ਤੱਤਾ ਪਾਣੀ ਬਣਾਈ ਪਈ ਆ, ਇਹ ਚ ਨੂਣ ਮਿਰਚ ਦਾ ਫੂਕ ਲਿਆ ਕਰ। ਤਾਂ ਹਜੇ ਤੱਕ ਤੈਨੂੰ ਦਾਲ ਸਾਗ ਪਾਣੀ ਨਹੀਂ ਬਣਾਉਣਾ ਆਇਆ। ਨਾਲੇ ਜਦੋਂ ਕੋਈ ਆ ਜੇ ਨਾ, ਮਾੜਾ ਮੋਟਾ ਚੱਜ ਨਾਲ ਰਿਹਾ ਕਰ, ਠੀਕ ਆ? ਉਵੇਂ ਹੀ ਫਿਰ ਫਿਰਦੀ ਰਹਿਣੀ ਆ ਲਿਬੜੀ ਹੋਈ।
ਠੀਕ ਹੈ ਜੀ, ਲੂਣ ਲੈ ਕੇ ਆਵਾਂ?
ਹਮ, ਆਹ ਰੋਟੀ ਦੇ। ਅੱਗੇ ਤੋਂ ਧਿਆਨ ਰੱਖੀ ਨੂਣ ਪਾਣੀ ਦਾ। ਕੱਲਾ ਠੀਕ ਜੀ ਕਹਿ ਕੇ ਸਾਰ ਦੂ ਵੀ ਜਦੋਂ ਵੀ ਕੁਛ ਕਹਿ ਦੇ ਬਸ ਠੀਕ ਜੀ, ਠੀਕ ਜੀ, ਠੀਕ ਜੀ ਤੋਂ ਬਾਅਦ ਕੋਈ ਕਰਦੀ ਤਾਂ ਹੈ ਨਹੀਂ ਤੂੰ।
ਹਾਂਜੀ।
ਨਾਲੇ ਚਾਰ ਬੰਦਿਆਂ 'ਚ ਨਾ ਮੇਰੀ ਇੱਜ਼ਤ ਆ, ਖਿਆਲ ਰੱਖਿਆ ਕਰ ਮਾੜਾ ਮੋਟਾ।
ਠੀਕ ਹੈ ਜੀ।
ਹਾਂ, ਨਹਾ ਨੂਹ ਲਿਆ ਕਰ ਕਦੇ।
ਆਇਆ ਫਿਰ ਬੇਦਿਆ, ਆਉਂਦੀਆਂ ਨੇ ਆਪਣੀਆਂ ਭੇਡਾਂ।
ਉਹ ਚੱਲਦੇ ਆ, ਚੱਲਦੇ ਆ ਭੋਰਿਆ। ਉਹ ਚਲੋ, ਮੌਸਮ ਤਾਂ ਸਾਫ ਵਧੀਆ ਹੋਣ ਲੱਗ ਗਿਆ।
ਉਹ ਬਾਬੇ ਨੇ ਵਧੀਆ ਸੁਣ ਲਈ, ਧੁੱਪ ਨਿਕਲਣ ਲੱਗੀ। ਚੱਲ
ਓਏ ਹੈਗਾ ਤਾਂ ਬਾਬਿਆਂ ਦੇ ਦਿਨ ਚੱਲਦੇ ਨੇ ਹੁਣ।
ਬਾਬੇ ਦਾ ਤਾਂ ਚੱਲਦੇ ਨੇ। ਆਇਆ
ਹਾਂ, ਆ ਜਾਓ, ਆ ਜਾਓ ਕਰਾਂ। ਚਲੋ।
ਆ ਫਿਰ ਬੇਦਿਆ।
ਓਏ ਵਧੀਆ ਹੈ ਬਸ, ਐਂ ਕਰਾਂਗੇ ਪੂਰੇ ਆਪਾਂ ਕੱਲ ਪਰਸੋਂ ਤੱਕ ਆਪਾਂ ਨਾ ਸਰਹੰਦ ਜਾ ਕੇ ਆਵਾਂਗੇ।
ਹੈਂ। ਹਾਂ ਹਾਂ, ਫਤਿਹਗੜ੍ਹ ਸਾਹਿਬ ਚੱਲਾਂਗੇ ਆਪਾਂ, ਬਾਬਿਆਂ ਦੇ ਮੱਥਾ ਟੇਕ ਕੇ ਆਵਾਂਗੇ।
ਆਹੋ।
ਇਹ ਤਾਂ ਭੱਜੀਆਂ ਜਾਂਦੀਆਂ ਨੇ, ਭੁੱਖ ਲੱਗ ਰਹੀ ਇਹਨਾਂ ਨੇ, ਭੁੱਖ ਲੱਗ ਰਹੀ ਹੈ, ਚਾਰ ਚੁੱਕ ਕੇ ਆਉਣਗੀਆਂ।
ਓਏ ਹਾਂ, ਆਪਾਂ ਫਤਿਹਗੜ੍ਹ ਸਾਹਿਬ ਜਾਣਾ ਦੋਨਾਂ ਨੇ।
ਦੋਏ ਚੱਲਾਂਗੇ, ਟੈਨਸ਼ਨ ਨਾ ਲਿਆ ਕਰ, ਘਬਰਾਈ ਜਾਂਦਾ।
ਆਹੋ
ਵਧੀਆ ਦਰਸ਼ਨ ਕਰਕੇ ਆਵਾਂਗੇ ਬਾਬਿਆਂ ਦੇ ਆਪਾਂ, ਮੱਥਾ ਮੱਥਾ ਟੇਕ ਕੇ ਆਵਾਂਗੇ।
ਹਾਂ।
ਚਲੋ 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 ਚਲੋ।
ਓਏ ਕੋਈ ਮਗਰ ਨਾ ਰਹਿ ਜੇ ਆਪਣੀ।
ਓਏ ਨਹੀਂ ਮਗਰ ਰਹਿੰਦੀ, ਟੈਨਸ਼ਨ ਨਾ ਲੈ, ਆ ਰਹੀ।
ਚਲੋ ਚਲੋ ਕਰਾਂ।
ਚਲੋ ਚਲੋ।
ਹਾਂ।
ਲੋਕਾਂ ਦਾ ਵੀ ਜਮਾਂ ਸਰਿਆ ਹੀ ਪਿਆ। ਚੀਜ਼ ਲੈ ਤਾਂ ਜਾਂਦੇ ਨੇ ਪਰ ਮੋੜਨ ਦਾ ਨਾਂ ਹੀ ਨਹੀਂ ਲੈਂਦੇ, ਆਪ ਹੀ ਲੈਣ ਜਾਣੀ ਪੈਂਦੀ ਆ। ਆਏ ਹਾਏ, ਆਹ ਚੌਰਾ ਕਿੱਥੋਂ ਮੱਥੇ ਲੱਗ ਗਿਆ? ਇਹ ਤਾਂ ਮੱਥੇ ਲੱਗਿਆ ਹੀ ਮਾੜਾ। ਚੱਲ ਮੈਂ ਕੀ ਲੈਣਾ।
ਕੀ ਗੱਲ ਚਾਚੀ, ਕਿੱਧਰ ਜਾ ਆਈ? ਕਿੱਧਰ ਗੇੜਾ ਮਾਰੇ ਤੜਕੇ?
ਤੈਂ ਕੀ ਲੈਣਾ, ਮੈਂ ਜਿੱਥੇ ਮਰਜ਼ੀ ਜਾਵਾਂ। ਸ਼ਰਮ ਕਰ ਲੈ ਚੌਰਿਆ, ਚਾਚੀ ਲੱਗਦੀ ਆ ਤੇਰੀ। ਹਟ ਪਿੱਛੇ ਚੱਲ।
ਚਾਚੀ, ਚਾਚੀਆਂ ਦੇ ਕਿਹੜਾ ਨਹੀਂ ਜਵਾਨੀ ਆਉਂਦੀ।
ਚੱਲ ਵੇ ਪਰਾਂ ਹੋ, ਲੰਘਣ ਦੇ ਮੈਨੂੰ।
ਕੋਈ ਗੱਲ ਨਹੀਂ ਚਾਚੀ, ਕਿੰਨਾ ਕੁ ਟਾਈਮ ਬਚੇਗੀ, ਕਿੰਨਾ ਕੁ ਟਾਈਮ ਬੱਕਰੀ ਦੀ ਮਾਂ ਖੈਰ ਮਨਾਊ। ਉਮਰ ਤਾਂ ਤੇਰੀ ਭਰਜਾਈਆਂ ਵਾਲੀ ਆ।
ਹੋਰ ਜੱਸੀ, ਕਿਵੇਂ ਆ?
ਠੀਕ ਹੈ ਚਾਚੀ, ਤੁਸੀਂ ਦੱਸੋ।
ਮੈਂ ਵੀ ਵਧੀਆ। ਮੈਂ ਤਾਂ ਤੇਰੇ ਕੋਲ ਤਾਂ ਆਈ ਸੀ ਵੀ ਉਹ ਤੇਰੇ ਵਾਲੇ ਨੂੰ ਥੋੜਾ ਜਿਹਾ ਸਮਝਾ ਕੇ ਰੱਖਿਆ ਕਰ ਬਈ।
ਨਾ ਕੀ ਹੋ ਗਿਆ ਚਾਚੀ?
ਦੇਖ ਲੈ, ਰਿਸ਼ਤੇ 'ਚ ਮੈਂ ਚਾਚੀ ਲੱਗਦੀ ਆ। ਦੇਖੀ ਬਾਹਰ ਖੜੀ ਤੇ ਵਿੱਚੋਂ ਵੀ ਨਾ ਮੈਂ ਕਿਸੇ ਘਰੋਂ ਬਾਲਟੀ ਦਿੱਤੀ ਸੀ, ਦੇਖ ਲੈ ਲੋਕ ਵੀ ਜੇ ਲੈ ਜਾਂਦੇ ਨੇ ਭਾਂਡਾ ਚੀਜ਼ ਮੋੜਦੇ ਹੀ ਨਹੀਂ।
ਹਾਂਜੀ।
ਆਪ ਲੈਣ ਜਾਣੀ ਪੈਂਦੀ ਆ। ਮੈਂ ਆਉਂਦੀ ਸੀ, ਦੇਖੀ ਮੈਨੂੰ ਤਾਂ ਨਾਲੇ ਦੇਖ ਦੇਖ ਮੁੱਛਾਂ ਚਾੜੇ, ਨਾਲੇ ਠਰਕਾਂ ਭੋਰੇ ਹੈਂ। ਮੈਂ ਕਿਹਾ ਮੈਂ ਕਿਹਾ ਵੀ ਤੇਰੀ ਚਾਚੀ ਲੱਗਦੀ ਆ ਮੈਂ। ਕਹਿੰਦਾ ਤੇਰੇ ਤੇ ਕਿਹੜਾ ਫਿਰ ਜਵਾਨੀ ਨੀ ਜੇ ਚਾਚੀ ਲੱਗਦੀ ਆ।
ਹੁਣ ਕੀ ਕਰਾਂ ਚਾਚੀ, ਹੁਣ ਜੇ ਸਮਝਾਉਣੀ ਆ ਤੇ ਚਾਰੇ ਚੱਕ ਚੱਕ ਮੈਨੂੰ ਪੈਂਦੇ ਹੈਗੇ, ਮੂੰਹ ਨਹੀਂ ਬੋਲਦੇਗੇ ਸਾਰਾ ਦਿਨ। ਚੱਲ ਕੋਈ ਨਹੀਂ, ਵੈਸੇ ਮੈਂ ਉਹਨਾਂ ਨੂੰ ਕਹੂੰਗੀ। ਬਾਕੀ ਨਾ ਤੁਸੀਂ ਮਾੜਾ ਜਿਹਾ ਹੌਲੀ ਬੋਲੋ, ਆ ਵੀ ਸਾਡਾ ਚੁਗਲਖੋਰ ਹੈਗਾ, ਹਰ ਇੱਕ ਗੱਲ ਉਹਦੇ ਕੰਨ 'ਚ ਪਰਾਉਂਦਾ ਹੈਗਾ।
ਸਹੀ ਗੱਲ ਆ। ਇਹ ਤਾਂ ਸਿਰੇ ਦੇ ਲੁੱਚੇ ਨੇ ਜਿਹੜੇ ਨਾਲ ਰਹਿੰਦੇ ਨੇ ਇਹਦੇ, ਉਹੋ ਜਿਹਾ ਹੀ ਉਹ ਆ। ਪਹਿਲਾਂ ਮੈਂ ਤੈਨੂੰ ਦੱਸਦੀ ਆ, ਪਹਿਲਾਂ ਤੇਰੇ ਸਹੁਰੇ ਦਾ ਵੀ ਇਹੀ ਕੰਮ ਸੀ, ਪਿੰਡ ਦੀ ਕੋਈ ਧੀ ਭੈਣ ਉਹ ਨਹੀਂ ਸੀ ਛੱਡਦਾ ਹੈਂ। ਹੁਣ ਰਹਿੰਦਾ ਖੁੰਦਾ ਇੰਨੇ ਕੰਮ ਚੱਕ ਰੱਖਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੜਕੇ ਲੱਪ ਲੱਪ ਸੁਰਮਾ ਪਾ ਕੇ ਕਿੱਥੋਂ ਨਿਕਲ ਜਾਂਦਾ ਇਹ।
ਤੇ ਫਿਰ ਤੁਸੀਂ ਉਹਦੀ ਚਾਰ ਸੁਣਾਉਣੀਆਂ ਸੀਗੀਆਂ, ਨਾਲੇ ਅੱਗੇ ਨੂੰ ਨਾ ਛੇੜਦਾ ਤੁਹਾਨੂੰ।
ਮੈਂ ਸੁਣਾਈ ਮੈਂ ਸੁਣਾਈ ਆ, ਪਰ ਤੈਨੂੰ ਲੱਗਦਾ ਵੀ ਇਹ ਸੁਣ ਕੇ ਬਹਿ ਜਾਊਗਾ?
ਹੁਣ ਚਾਚੀ ਜੇ ਕੱਲੀ ਦੀ ਤੁਹਾਡੀ ਗੱਲ ਹੋਵੇ ਫਿਰ ਤਾਂ ਸਮਝਾ ਦਿਆਂ, ਹੁਣ ਪਿੰਡ ਦੀ ਕੋਈ ਨੂੰਹ ਧੀ ਨਹੀਂ ਨਿਕਲ ਦਿੰਦਾ ਬਾਹਰ, ਹਰ ਇੱਕ ਨੂੰ ਘੇਰ ਕੇ ਬਹਿ ਜਾਂਦਾ ਹੈਗਾ।
ਵੀ ਇਹ ਤਾਂ ਕੋਈ ਨਾ ਕੋਈ ਚੰਦ ਚਾੜ ਕੇ ਛੱਡੂ ਪਿੰਡ 'ਚ, ਤੈਨੂੰ ਮੈਂ ਦੱਸਦਾ, ਕਿਉਂਕਿ ਪਿੰਡ ਦੀ ਗੱਲ ਆ, ਹਜੇ ਸ਼ਹਿਰ ਥਾਂ ਤੇ ਸਰ ਜਾਂਦਾ, ਪਿੰਡ 'ਚ ਤਾਂ ਹਰੇਕ ਬੰਦੇ ਨੂੰ ਪਤਾ ਹੁੰਦਾ। ਨਾਲੇ ਦੱਸ ਤੇਰੇ 'ਚ ਕੀ ਕਮੀ ਆ? ਸੋਹਣੀ ਸੁਨੱਖੀ ਆ ਤੂੰ, ਹੈਂ, ਲੰਬੀ ਲੰਜੀ ਆ।
ਨਾ ਹੁਣ ਇਸ ਤਰ੍ਹਾਂ ਖੁਰਚੀ ਜਾਏਗਾ, ਜਾ ਕੇ ਡੰਗਰਾਂ ਨੂੰ ਵੇਖ ਲੈ, ਧੁੱਪੇ ਆ ਕਿ ਸ਼ਾਮੀ ਆ।
ਉਹ ਜਾਨਾ ਜੀ ਜਾਨਾ, ਇਹ ਵੀ ਭਾਈ ਤੀ ਲੋਟ ਆਉਂਦੀ ਆ, ਸਾਨੂੰ ਤਾਂ ਵੱਡੂ ਖਾਊ ਕਰੀ ਜਾਂਦੀ ਆ ਇਹ।
ਨਾ ਕੀ ਬੋਲਦਾ ਹੈ?
ਉਹ ਮੈਂ ਤਾਂ ਕੀ ਬੋਲਣਾ, ਜਾ ਕੇ ਪਾਉਣਾ ਕੱਖ ਡੰਗਰਾਂ ਨੂੰ।
ਜਾ ਕੇ ਵੇਖ ਡੰਗਰਾਂ ਨੂੰ।
ਦੇਖਦਾ ਦੇਖਦਾ।
ਲੈ ਦੇਖ ਲਾ, ਆ ਵੀ ਕਿੰਨੀ ਜ਼ਬਾਨ ਚਲਾਉਂਦੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚਾਹੁੰਦੇ ਕੀ ਨੇ।
ਪੁੱਛ ਨਾ ਚਾਚੀ, ਮੇਰੇ ਤਾਂ ਆਪਦੀ ਜੂਨ ਬਾਹਲੀ ਮਾੜੀ ਆ, ਕੁਛ ਨਹੀਂ ਕਹਿ ਸਕਦੀ ਨਾ ਇਹਨਾਂ ਨੂੰ ਨਾ ਉਹਨੂੰ।
ਇੱਕ ਗੱਲ ਦੱਸਾਂ ਜੱਸੀ, ਬਾਹਲਾ ਵੈਲ ਪੁਣਾ ਵੀ ਮਾੜਾ। ਦੇਖ ਲਾ ਹੁਣ ਆਪ ਤਾਂ ਸਿਰ ਤੇ ਚੜੇ ਹੀ ਚੜਿਆ, ਨਾਲ ਇਹਨਾਂ ਮਸਟੰਡਿਆਂ ਨੂੰ ਵੀ ਸਿਰ ਚਾੜੀ ਫਿਰਦਾ। ਇਹਨਾਂ ਦਾ ਕੀ ਮਤਲਬ ਆ ਤੈਨੂੰ ਕੁਛ ਬੋਲ ਜਾਣ?
ਮੈਂ ਤਾਂ ਚਾਚੀ ਕਿਸੇ ਦੇ ਘਰੇ ਆ ਜਾ ਕੇ ਦੁੱਖ ਸੁੱਖ ਵੀ ਨਹੀਂ ਕਰ ਸਕਦੀ, ਜਦੋਂ ਜੀ ਕਰਦਾ ਹੈਗਾ ਉਹਦੀ ਕੁੱਟ ਸਿੱਟਦਾ ਹੈਗਾ।
ਲੈ ਚੱਲ ਕੋਈ ਨਾ ਜੱਸੀ, ਮੈਂ ਜੋ ਹੈਗੀ ਆ ਤੇਰਾ ਦੁੱਖ ਸੁੱਖ ਸੁਣਨ ਵਾਸਤੇ। ਤੈਨੂੰ ਕਦੇ ਵੀ ਕੋਈ ਵੀ ਲੋੜ ਹੋਵੇ ਨਾ, ਤੂੰ ਮੈਨੂੰ ਕਹਿ ਦਿਆ ਕਰ, ਠੀਕ ਹੈ ਨਾ? ਮੈਨੂੰ ਪਤਾ ਵੀ ਤੈਨੂੰ ਤਾਂ ਬਾਹਰ ਨਿਕਲ ਨਹੀਂ ਦਿੰਦਾ। ਕਿਉਂ ਕਿਉਂ ਨਹੀਂ ਨਿਕਲ ਦਿੰਦਾ? ਕਿਉਂਕਿ ਉਹਨੂੰ ਪਤਾ ਵੀ ਮੈਂ ਕੋਈ ਤੁਰੀ ਜਾਂਦੀ ਨਹੀਂ ਛੱਡਣੀ, ਮੈਂ ਕੋਈ ਕੋਠੇ ਚੜੀ ਨਹੀਂ ਛੱਡਣੀ। ਫਿਰ ਲੋਕ ਤੈਨੂੰ ਗੱਲਾਂ ਦੱਸਣਗੇ ਨਾ ਵੀ ਕੀ ਕਰਦਾ ਰਾਹ ਜਾਂਦਾ।
ਤੇਰੇ ਵਰਗੀ ਨੇ ਵੀ ਨੀ ਚਾਚੀ ਆਉਣਾਗਾ, ਜਦੋਂ ਸੋਨੂੰ ਛੇੜਦਾ ਹੈਗਾ ਤੁਸੀਂ ਵੀ ਮੂੰਹ ਫੇਰ ਜਾਣਾਗਾ।
ਨਹੀਂ ਜੱਸੀ, ਸਾਨੂੰ ਤਾਂ ਤੇਰਾ ਮੋਹ ਤੇ ਆਉਂਦਾ ਹੀ ਹੈ ਨਾ, ਚਾਹੇ ਉਹਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ, ਪਰ ਤੇਰਾ ਤਾਂ ਸਾਡਾ ਰਿਸ਼ਤਾ ਬਣਿਆ ਹੋਇਆ ਇੱਕ।
ਚੱਲ ਕੋਈ ਨੀ ਚਾਚੀ, ਹੁਣ ਇਹਦੀਆਂ ਕੀਤੀਆਂ ਦੀ ਗਲਤੀ ਮੈਂ ਮੰਨਦੀ ਆ ਵੀ ਮਾਫੀ ਮੰਗ ਲੈਣੀ ਮੈਂ ਤੁਹਾਡੇ ਤੋਂ, ਇਹ ਤਾਂ ਜੇ ਜਿਹਾ ਹੈਗਾ ਹੈਗਾ ਗਾ।
ਨਹੀਂ ਜੱਸੀ, ਤੂੰ ਮਾਫੀ ਵਾਲੀ ਗੱਲ ਨਾ ਕਰ। ਦੇਖ ਸਾਨੂੰ ਤੂੰ ਚੰਗੀ ਲੱਗਦੀ ਆ ਤਾਂ ਤੇਰੇ ਕੋਲ ਆਉਂਦੇ ਆ, ਨਹੀਂ ਤਾਂ ਇਹਦਾ ਇਹ ਤਾਂ ਅਸੀਂ ਪਿੱਠ ਪਿੱਛੋਂ ਦੀ ਨਾ ਲੰਘੀਏ।
ਚੱਲ ਕੋਈ ਨੀ, ਮੈਂ ਸਮਝਾਉਂਗੀ, ਕਹਿ ਕੇ ਵੇਖ ਲੂੰਗੀ, ਪਰ ਮੈਨੂੰ ਪਤਾ ਸਿੱਧੇ ਮੂੰਹ ਨਹੀਂ ਬੋਲਣਾ ਇਹਨਾਂ ਨੇ ਮੈਨੂੰ।
ਹਾਂ, ਐ ਤਾਂ ਗੰਦੇ ਖਾਨਦਾਨ ਦਾ ਹੀ ਐ।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਹੈਗੀ।
ਨਹੀਂ ਨਹੀਂ ਜੱਸੀ, ਮੇਰੀ ਗੱਲ ਸੁਣ, ਚਾਹ ਨਹੀਂ ਪੀਣੀ, ਇਹ ਨਹੀਂ ਪਤਾ ਆਉਂਦਾ ਹੀ ਹੋਵੇ, ਫਿਰ ਗੱਲ ਚੱਕੂਗਾ ਵੀ ਅੱਜ ਮੈਨੂੰ ਕਿਹਾ ਸੀ ਤਾਂ ਆਈ ਆ ਘਰੇ, ਠੀਕ ਹੈ ਨਾ?
ਮਸਾ ਮਸਾ ਤਾਂ ਤੁਸੀਂ ਆਏ ਹੋਗੇ। ਇਹ ਤਾਂ ਹੈ ਚਾਚੀ, ਹੁਣ ਮੈਂ ਵੀ ਕੀ ਕਰ ਸਕਦੀ ਆ।
ਮੁੜ ਕੇ ਦੇਖ ਤੇਰੇ ਹੱਡ ਤੋੜੂਗਾ, ਕੀ ਫਾਇਦਾ? ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਉਹ ਤੈਨੂੰ ਕੁੱਟੇ, ਠੀਕ ਆ ਨਾ? ਮੈਂ ਤਾਂ ਤੈਨੂੰ ਆਪਦੀ ਸਮਝ ਕੇ ਦੱਸਿਆ ਵੀ ਆਹ ਕੁਛ ਕਰਦਾ ਫਿਰਦਾ। ਦੱਸਿਆ ਕੀ ਆ, ਪਿੰਡ ਦੇ ਵਿੱਚ ਥੂ ਥੂ ਬਹੁਤ ਹੁੰਦੀ ਆ, ਅਗਲਾ ਕਹਿੰਦਾ ਵੀ ਆਪਦੀ ਜਨਾਨੀ ਕਿਹੜਾ ਸੋਹਣੀ ਸੁਨੱਖੀ ਨਹੀਂ ਹੈਗੀ ਵੀ ਲੋਕਾਂ ਦੀਆਂ ਜਨਾਨੀਆਂ ਤੱਕਦਾ।
ਕੀ ਪਤਾ ਕੀ ਅੱਗ ਭਾਲਦਾ ਹੈਗਾ ਹੁਣ ਇਹ ਬਾਹਰੋਂ।
ਨਹੀਂ ਐਡੀ ਕੀ ਇਹਦੇ ਅੱਗ ਲੱਗੀ ਹੋਈ ਆ, ਮੈਨੂੰ ਤਾਂ ਅੱਜ ਤੱਕ ਇਹਦੀ ਇਹੀ ਸਮਝ ਨਹੀਂ ਆਈ। ਚੱਲ ਠੀਕ ਆ, ਮੈਂ ਜਾਨੀ ਆ, ਕਿਤੇ ਆ ਗਿਆ ਫਿਰ ਬੁੜਬੁੜ ਕਰੂਗਾ।
ਚੱਲ ਕੋਈ ਨਾ ਚਾਚੀ, ਮੈਂ ਕਹਿ ਕੇ ਵੇਖੂੰਗੀ। ਚੰਗਾ।
ਸਾਬ ਜੇ ਨਾ ਕਹੀ ਕਿਤੇ ਗਲ ਪਵਾ ਲਿਆ ਆਪਦੇ।
ਹਾਂ ਹਾਂ, ਨਹੀਂ ਨਹੀਂ ਕੋਈ ਨਾ ਚਾਚੀ। ਲੈ ਪਹਿਲਾਂ ਤਾਂ ਕੱਲੀਆਂ ਭਰਜਾਈਆਂ ਦੀ ਆਉਂਦੀ ਸੀ ਲਾਂਭੇ, ਹੁਣ ਚਾਚੀਆਂ ਤਾਈਆਂ ਵੀ ਛੇੜਨ ਲੱਗ ਗਿਆ। ਇਹਨੂੰ ਜਮਾ ਸ਼ਰਮ ਨਹੀਂ ਆਉਂਦੀ ਗੀ। ਮੈਨੂੰ ਹਲੇ ਸੁਣਦੀ ਨੂੰ ਸ਼ਰਮ ਆਉਂਦੀ ਵੀ ਆਖਣਗੇ ਇਹਦੇ ਲਈ ਇਹੋ ਜਿਹਾ ਗਾ। ਆਉਣ ਦੇ, ਅੱਜ ਗੱਲ ਕਰਕੇ ਵੇਖੂੰਗੀ, ਜਿਹੜਾ ਕੁਛ ਬਾਕੀ ਹੋਊਗਾ ਦੇਖੀ ਜਾਊਗੀ। ਚਲ ਉੱਠ ਮਣਾ, ਕੰਮ ਕਰਾਂ ਕੋਈ।
ਹੋਰ ਨਵੀਂ ਤਾਜੀ?
ਬਸ ਕਿਹੜੀਆਂ ਨਵੀਂ ਤਾਜ਼ੀਆਂ ਨੇ, ਬਸ ਫਿਰੀ ਜਾਂਦਾ ਬੱਕਰੀਆਂ ਦੇ ਹੀਲਾ ਹੀ ਸਾਰਾ ਦਿਨ।
ਹਾਂ, ਉਹ ਰਿਸ਼ਤਾ ਰੁਸ਼ਤਾ ਕਰਵਾ ਲਾ।
ਓ ਯਾਰ ਉਹਦੇ ਬਾ- ਬੇਬੇ ਨੂੰ ਕਾਹਦੇ ਘਰ ਵਾਲੀ ਕਹਿੰਦੀ ਤੀ ਯਾਰ।
ਤੇਰੀ ਚਾਚੀ?
ਹਾਂ ਚਾਚੀ।
ਅੱਛਾ, ਫੇਰ?
ਕਹਿੰਦੀ ਤਾਂ ਹੈਗੀ ਤੀ, ਹਜੇ ਕੋਈ ਗੱਲਬਾਤ ਹੀ ਕਰੀ ਨੀ, ਰਾਹ ਨੀ ਪਈ ਕੋਈ ਗੱਲ।
ਉਹ ਤੈਨੂੰ ਰਿਸ਼ਤੇ ਨੂੰ ਕਹਿੰਦੀ ਆ ਕਿ ਨਹੀਂ ਉਹ?
ਉਹ ਕਹਿੰਦੀ ਤਾਂ ਹੈਗੀ ਆ, ਪਤਾ ਨਹੀਂ ਕਿੱਦੇ ਕਰਾਊਗੀ ਯਾਰ।
ਉਹ ਜੇ ਕਹਿੰਦੀ ਆ ਕਰਵਾ ਲਾ। ਆ ਹੁਣ ਤਾਂ ਚੰਗੇ ਭਲੇ ਜ਼ਮੀਨ ਵਾਲਿਆਂ ਨੂੰ ਨਹੀਂ ਹੁੰਦਾ ਹੈਗਾ, ਪੈਸੇ ਚੱਕੀ ਫਿਰਦੇ ਨੇ ਲੋਕ ਪੈਸੇ। ਨਾਲੇ ਤੇਰੇ ਕੋਲ ਤਾਂ ਆ ਬੱਕਰੀਆਂ ਵਧੀਆ ਦੇ ਲਾ, ਆ ਡੰਗਰ ਰੱਖੇ ਹੋਏ ਨੇਗੇ, ਆਪਣਾ ਵਧੀਆ ਕੰਮ ਚੱਲਦਾ ਹੈਗਾ। ਜੇ ਚਾਚੀ ਕਹਿੰਦੀ ਆ ਤਾਂ ਕਰਵਾ ਲਾ।
ਉਹ ਚਾਚੀ ਕਹਿੰਦੀ ਤਾਂ ਹੈਗੀ ਆ।
ਹਾਂ।
ਜੇ ਹੁਣ ਕੋਈ ਆਊ ਫੇਰ ਹੀ ਆ। ਮੈਂ ਤਾਂ ਉਹਨੂੰ ਚਾਰ ਗੇਲਾ ਕਹਿੰਦਾ ਰੋਟੀ ਪੱਕਦੀ ਕਰਾ ਦੇ ਮੇਰੀ, ਆਪ ਰੋਟੀਆਂ ਥੱਪਣੀਆਂ ਪੈਂਦੀਆਂ ਨੇ, ਹੱਥ ਮੱਚੇ ਪਏ ਨੇ ਮੇਰੇ ਤਾਂ ਸਾਰੇ।
ਚੱਲ ਵਧੀਆ। ਕੋਈ ਨੀ ਕੋਈ ਨੀ, ਆ ਜਾਊਗੀ, ਜਦ ਕਹਿ ਕੇ ਗਿਆ ਤੈਨੂੰ ਆ ਜਾਊਗੀ ਫਿਰ।
ਤੂੰ ਕਰਾ ਦੇ ਕੋਈ ਟਮਾਟਰ ਵਰਗੀ ਲਿਆ ਦੇ ਕੋਈ ਫਿਰ।
ਓਏ ਮੈਨੂੰ ਤਾਂ ਆਪ ਨਹੀਂ ਹੋ ਰਿਹਾ ਹਲੇ।
ਅੱਜ ਕੁਛ ਖਾਧਾ ਨਹੀਂ ਓਏ? ਮਾੜਾ ਮੋਟਾ ਜ਼ੋਰ ਲਾ ਲਾ ਗਿਆ, ਸਾਲਾ ਮਰਿਆ ਪਿਆ ਗਾ ਜਮੀ।
ਉਹ ਕਾਹਨੂੰ ਬਾਈ, ਮੇਰੇ ਤਾਂ ਅੱਜ ਅੰਦਰ ਨੂੰ ਹੀ ਲੰਘਿਆ ਕੁਛ।
ਕਿਉਂ?
ਉਹ ਤੈਨੂੰ ਕੀ ਦੱਸਾਂ।
ਦੱਸ।
ਉਹ ਹੁਣ ਜੱਟ ਨੂੰ ਨਵੇਂ ਹੋ ਕੇ ਦੱਸਦਾ ਬਾਈ।
ਹੂੰ।
ਗੱਲ ਬਾਈ ਆਇਆ, ਭਰਜਾਈ ਕੋਲੇ ਚਾਚੀ ਆਈ ਤੀ।
ਉਹ ਕੀ ਕਰਨਾ ਜੀ?
ਉਹੀ ਤੇਰੇ ਖਿਲਾਫ ਬਹੁਤ ਕੁਛ ਬੋਲ ਕੇ ਗਈ ਆ, ਮੰਦਾ ਚੰਗਾ।
ਅੱਛਾ।
ਹਾਂ, ਵੀ ਬਾਹਰ ਐਂ ਕਰਦਾ, ਵੀ ਰਸਤੇ ਦੇ ਵਿੱਚ ਕੀ ਕੀ ਕਰਦਾਗਾ।
ਹੂੰ।
ਮੈਂ ਤਾਂ ਤੈਨੂੰ ਬਾਈ ਦੱਸ ਨਹੀਂ ਸਕਦਾ ਕੀ ਕੁਛ ਬੋਲ ਕੇ ਗਈ ਹੈਗੀ ਭਰਜਾਈ ਨੂੰ।
ਫਿਰ ਤੇਰੀ ਭਰਜਾਈ ਨਹੀਂ ਬੋਲੀ ਕੁਛ ਉਹਨੂੰ?
ਭਰਜਾਈ ਤਾਂ ਗੁੱਟ ਗੁੱਟ ਕਰਕੇ ਉਹਦੀਆਂ ਗੱਲਾਂ ਸੁਣ ਰਹੀ ਤੀ।
ਹੂੰ।
ਤੇ ਨਾਲੇ ਭਰਜਾਈ ਨੇ ਮੈਂ ਮਾਰਦਾ ਗੱਡੀ ਤੇ ਕੱਪੜਾ ਮੈਨੂੰ ਵੀ ਘੂਰ ਕੇ ਕਹਿੰਦੀ, ਤੂੰ ਕੱਖ ਪਾ ਡੰਗਰਾਂ ਨੂੰ ਜਾ ਕੇ।
ਅੱਛਾ।
ਹਾਂ, ਪੂਰੀਆਂ ਗੱਲਾਂ ਨਹੀਂ ਬਾਈ ਮੈਂ ਸੁਣੀਆਂ।
ਨਹੀਂ, ਤੂੰ ਫਿਰ ਕੋਈ ਜਵਾਬ ਦੇ ਦੇਣਾ।
ਮੇਰੀ ਗੱਲ ਸੁਣ ਲੈ, ਜਵਾਬ ਤਾਂ ਮੈਂ ਕਿਹਾ ਤੂੰ ਭਰਜਾਈ ਨੂੰ ਖੜਕਾ, ਨਾਲੇ ਚਾਚੀ ਨੂੰ ਪੁੱਛੋ, ਐ ਬੋਲ ਕੀ ਬਹੁਤ ਕੁਛ ਗਈ ਆ ਬਾਈ।
ਚੱਲ ਠੀਕ ਆ, ਉਹ ਕੋਈ ਗੱਲ ਨਹੀਂ, ਮੈਂ ਕਰਦਾ ਗੱਲ।
ਹਾਂ।
ਉੱਥੇ ਪਿਆ ਤੂੜੀ ਵਾਲੇ ਝੁਲਸ ਨਹੀਂ ਕੁਛ, ਮਰ ਜਾਏਗਾ ਸਾਲਿਆ ਨਹੀਂ।
ਖਾ ਲਾਂ ਬਾਈ ਫਿਰ ਹੁਣ ਜਾ ਕੇ?
ਆਹੋ, ਨਾਲੇ ਖੇਤ ਗੇੜਾ ਮਾਰ ਲਈ।
ਠੀਕ ਆ ਠੀਕ ਆ ਬਾਈ। ਮੇਰੀ ਗੱਲ ਸੁਣ, ਤੂੰ ਹੁਣ ਆਪਦਾ ਧਿਆਨ ਰੱਖੀ।
ਹਾਂ ਕਿਤੇ ਉਹਦਾ ਮੈਂ ਧਿਆਨ ਦਾਂਗਾ, ਕਿਤੇ ਸਮਾਨ ਖਾ ਕੇ ਉਰਾਂ ਪਰੇ ਨਾ ਫਿਰੀ ਜਾਈਂ, ਕੰਮ ਕਰ ਲਿਆ ਕਰਨਾ ਜਿੰਨਾ ਕਰਨਾ ਹੁੰਦਾ।
ਮੈਂ ਮੈਂ ਤਾਂ ਬਾਈ ਗਿਆ ਤੇ ਆਇਆ ਖੋਟੇ ਪੈਸੇ ਮੰਗੂ।
ਜਾ।
ਮਾਲ ਜ਼ਿਆਦੇ ਤੇਜ਼ ਤਾਂ ਨਹੀਂ ਬਾਈ?
ਉਹ ਤੂੰ ਜਾ ਕੇ ਖਾ ਲੈ।
ਠੀਕ ਆ ਠੀਕ ਆ ਬਾਈ, ਆਇਆ ਮੈਂ।
ਹੂੰ।
ਨਾ ਇਹ ਕੀ ਕਹਿੰਦਾ ਸੀ?
ਇਹਨੇ ਕੀ ਕਹਿਣਾ?
ਘੁਸਰ ਘੁਸਰ ਜੀ ਤਾਂ ਕਰੀ ਜਾਂਦਾ ਕੰਨ 'ਚ ਤੁਹਾਡੇ।
ਇਹਦਾ ਕੁਛ ਨਹੀਂ ਕਹਿੰਦਾ, ਇਹਦਾ ਪਾਣੀ ਲਾਉਣ ਨੂੰ ਕਹਿੰਦਾ, ਇਹ ਕਹਿੰਦਾ ਵੀ ਬਾਈ ਪਾਣੀ ਲਾਉਣ ਵਾਲਾ ਹੋ ਗਿਆ ਖੇਤ ਆਪਣੇ ਕਣਕ ਨੂੰ।
ਨਾਲੇ ਬਾਹਲਾ ਸਿਰ ਜਾਣਾ ਚੜਾਇਆ ਕਰੋ, ਥਾਂ ਸਿਰ ਰੱਖਿਆ ਕਰੋ।
ਹੁਣ ਤੂੰ ਦੱਸੇਂਗੀ ਮੈਨੂੰ ਵੀ ਮੈਂ ਕੀ ਕਰਨਾ ਕੀ ਨਹੀਂ? ਜਨਾਨੀ ਆ ਨਾ, ਜਨਾਨੀ ਦੀ ਤਰ੍ਹਾਂ ਹੀ ਰਹਿ।
ਮੇਰਾ ਇੰਨਾ ਕੁ ਤਾਂ ਹੱਕ ਹੈਗਾ ਨਾ ਬੋਲਣ ਦਾ।
ਤੇਰਾ ਹੱਕ ਹੁੱਕ ਕੁਛ ਨਹੀਂ, ਹੁਣ ਨਾ ਮੈਥੋਂ ਕਿਤੇ ਲੈ ਲਈ ਆਪਦਾ ਹੱਕ। ਨਾਲੇ ਤੇਰੇ ਲਵੇ ਉਹ ਕੀ ਕਰਨਾ ਸੀ? ਹੁਣ ਤੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬੋਲੇਂਗੀ? ਐ- ਇਹ ਹੈਗੀ ਆ ਤੇਰੀ ਹਿੰਮਤ ਇੰਨੀ?
ਇੰਨਾ ਕੁ ਤਾਂ ਤੁਹਾਨੂੰ ਵੀ ਪਤਾ ਵੀ ਤੁਸੀਂ ਕੀ ਕੁਛ ਕਰਦੇ ਫਿਰਦੇ ਹੋਗੇ।
ਮੈਨੂੰ ਮੇਰਾ ਪਤਾ ਮੈਂ ਕੀ ਕਰਨਾ ਕੀ ਨਾ। ਤੂੰ ਆਪਦਾ ਘਰੇ ਰਹਿਣੀ ਨਾ, ਘਰੇ ਆਪਦਾ ਕੰਮ ਧੰਦਾ ਕਰ, ਤੈਂ ਮੇਰੇ ਬਾਹਰਲੀਆਂ ਗੱਲਾਂ ਤੋਂ ਕੁਛ ਨਹੀਂ ਲੈਣਾ।
ਮੈਂ ਤਾਂ ਕੁਛ ਨਹੀਂ ਲੈਣਾ, ਪਰ ਤੁਸੀਂ ਰਿਸ਼ਤਾ ਥਾਂ ਸਿਰ ਵੇਖ ਕੇ ਬੋਲਿਆ ਕਰੋ ਨਾ।
ਮੈਨੂੰ ਪਤਾ ਨਾ ਕੀ ਕਿਹਾ ਉਹਨੂੰ ਮੈਂ।
ਉਹ ਤਾਂ ਹੁਣ ਤੁਹਾਨੂੰ ਵੀ ਪਤਾ ਵੀ ਤੁਸੀਂ ਕੀ ਬੋਲ ਕੇ ਆਏ ਉਹਨੂੰ।
ਕਹਿੰਦੇ ਤੁਸੀਂ ਹੋ ਤੇ ਫਿਰ ਘਰੇ ਲਾਂਭਾ ਮੇਰੇ ਕੋਲ ਲੈ ਕੇ ਆਉਂਦੀਆਂ ਨੇ।
ਤੈਨੂੰ ਮੈਂ ਇੱਕ ਗੱਲ ਕਹਿਤੀ, ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਕਿਤੇ ਮੈਥੋਂ ਛਿੱਤਰ ਪਰੇਡ ਨਾ ਕਰਾ ਲਈ। ਆਪਦਾ ਗੇਟ ਰੱਖਿਆ ਕਰ ਬੰਦ, ਜਦੋਂ ਮੈਂ ਆ ਕੇ ਖੜਕਾਊਂ ਉਦੋਂ ਖੋਲਣਾ, ਕਿਸੇ ਨੂੰ ਗੇਟ ਨਹੀਂ ਖੋਲਣਾ ਮੈਂ।
ਨਾਲ ਤੁਹਾਡੇ ਪਹਿਲਾਂ ਨੇ ਲਾਂਭੇ ਉਹ ਤੇਜੋ ਵਾਲਾ ਸਾਰੇ ਨਾਲ ਬਾਪੂ ਜੀ ਵਰਗਿਆਂ ਨੂੰ ਪਿੰਡ ਪਤਾ ਲੱਗ ਗਏ।
ਨਹੀਂ ਫਿਰ ਤੇਰੇ ਬਾਪੂ ਹੋਰੀ ਕੀ ਕਰ ਲੈਣਗੇ ਮੇਰਾ ਹੈ? ਉਹ ਨੰਗ ਮੇਰਾ ਕੀ ਕਰਨਗੇ? ਉਹਨਾਂ ਉਹਨਾਂ ਵਰਗੇ ਮੈਂ ਵੀਹ ਟਪਾ ਦੇ ਨਾਲਿਆਂ 'ਚ ਮਾਰ ਮਾਰ ਕੇ। ਕਿੱਥੇ ਫਿਰਦੀ ਆ ਤੂੰ?
ਦੇਖੋ ਜੀ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ ਗੀ, ਪਰ ਥੋੜਾ ਬਹੁਤਾ ਤੁਸੀਂ ਉਮਰ ਦਾ ਲਿਹਾਜ਼ ਵੇਖ ਕੇ ਬੋਲਿਆ ਕਰੋ ਨਾ।
ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਜੇ ਮੇਰੀ ਕਿਸੇ ਵੀ ਗੱਲ 'ਚ ਬੋਲੀ ਆ ਨਾ ਤੂੰ ਤਾਂ ਦੇਖ ਲਈ, ਜਨਾਨੀ ਹੈ ਨਾ ਜਨਾਨੀ ਦੀ ਤਰ੍ਹਾਂ ਰਹਿ, ਸਾਲ ਲੱਗ ਗਈ ਨਾ ਸਮਝ? ਨਾਲੇ ਪਤਾ ਵੀ ਫਿਰ ਕਿਹੜੇ ਲੋਟ ਕਟਾਪਾ ਹੁੰਦਾ ਹੁੰਦਾ ਤੇਰਾ। ਜਾਂ ਕੰਮ ਕਰ ਉਹਦਾ। ਇਹ ਦੱਸੂ ਹੁਣ ਮੈਨੂੰ ਕੀ ਕਰਨਾ ਕੀ ਨਹੀਂ।